ਸਾਰਿਆਂ ਨੂੰ ਜੈ ਮਸੀਹ ਦੀ। ਪ੍ਰਭੂ ਜੀ ਦੇ ਹਜ਼ੂਰੀ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਅਸੀਂ ਇਸ ਵੀਡੀਓ ਵਿੱਚ ਜਾਣਾਂਗੇ ਉਸ ਨੇਮ ਬਾਰੇ ਜੋ ਪ੍ਰਭੂ ਜੀ ਨੇ ਨੂਹ ਨਬੀ ਜੀ ਨਾਲ ਬੰਨਿਆ ਸੀ। ਨਾਲ ਹੀ ਅਸੀਂ ਇਸ ਵੀਡੀਓ ਵਿੱਚ ਜਾਣਾਂਗੇ ਉਸ ਸਤਰੰਗੀ ਪੀਂਘ ਬਾਰੇ ਜੋ ਪ੍ਰਭੂ ਜੀ ਨੇ ਸਾਡੇ ਲਈ ਇੱਕ ਨਿਸ਼ਾਨ ਠਹਿਰਾਇਆ ਹੋਇਆ ਹੈ। ਉਸ ਨੇਮ ਨੂੰ ਜਾਣਨ ਤੋਂ ਪਹਿਲਾਂ ਅਸੀਂ ਉਸ ਸਮੇਂ ਵਿੱਚ ਚੱਲਦੇ ਹਾਂ ਜਦੋਂ ਪ੍ਰਭੂ ਜੀ ਨੇ ਨੂਹ ਨਬੀ ਨੂੰ ਕਿਸ਼ਤੀ ਬਣਾਉਣ ਦਾ ਹੁਕਮ ਦਿੱਤਾ ਤੇ ਪ੍ਰਭੂ ਜੀ ਨੇ ਨੂਹ ਨਬੀ ਨੂੰ ਕਿਹਾ, ਤੂੰ ਆਪਣੇ ਲਈ ਕਿਸ਼ਤੀ ਨੂੰ ਬਣਾ ਜਿਸ ਦੀ ਲੰਬਾਈ 300 ਹੱਥ ਅਤੇ ਚੌੜਾਈ 500 ਹੱਥ ਅਤੇ ਉਚਾਈ 30 ਹੱਥ ਹੋਵੇ। ਅਤੇ ਨਾਲ ਹੀ ਪ੍ਰਭੂ ਜੀ ਨੇ ਕਿਹਾ, ਕਿਸ਼ਤੀ ਵਿੱਚ ਇੱਕ ਮੁੱਗ ਅਤੇ ਇੱਕ ਪਾਸੇ ਬੂਹਾ ਰੱਖੀਂ। ਨੂਹ ਨਬੀ ਨੇ ਪ੍ਰਭੂ ਜੀ ਦਾ ਹੁਕਮ ਮੰਨ ਕੇ ਕਿਸ਼ਤੀ ਨੂੰ ਉਸੇ ਹੀ ਤਰ੍ਹਾਂ ਤਿਆਰ ਕੀਤਾ ਜਿਵੇਂ ਪ੍ਰਭੂ ਜੀ ਨੇ ਉਸ ਨੂੰ ਹੁਕਮ ਦਿੱਤਾ ਸੀ। ਪ੍ਰਭੂ ਜੀ ਨੇ ਨੂਹ ਨਬੀ ਨੂੰ ਕਿਹਾ, ਮੈਂ ਧਰਤੀ ਉੱਤੇ ਜਲ ਪ੍ਰਲੋ ਲਿਆਉਣ ਵਾਲਾ ਹਾਂ। ਤੂੰ ਆਪਣੇ ਨਾਲ ਆਪਣੇ ਪਰਿਵਾਰ ਨੂੰ ਅਤੇ ਇੱਕ ਜੋੜੇ ਨਰ ਨਾਰੀ ਨੂੰ ਪੰਛੀਆਂ ਵਿੱਚੋਂ, ਡੰਗਰਾਂ ਵਿੱਚੋਂ, ਘਿਸੜਨ ਵਾਲਿਆਂ ਵਿੱਚੋਂ ਅਤੇ ਪਾਣੀ ਵਿੱਚ ਰਹਿਣ ਵਾਲਿਆਂ ਨੂੰ ਆਪਣੇ ਨਾਲ ਕਿਸ਼ਤੀ ਵਿੱਚ ਲੈ ਕੇ ਜਾਵੀਂ ਤੇ ਉਹ ਵੀ ਤੇਰੇ ਨਾਲ ਜਿਉਂਦੇ ਰਹਿ ਸਕਣ। ਨੂਹ ਨਬੀ ਆਪਣੇ ਪਰਿਵਾਰ ਅਤੇ ਉਹ ਸਾਰੇ ਜੀਵ ਜੰਤੂਆਂ ਨੂੰ ਨਾਲ ਲੈ ਕੇ ਕਿਸ਼ਤੀ ਵਿੱਚ ਚਲਾ ਗਿਆ। ਫਿਰ ਪ੍ਰਭੂ ਜੀ ਨੇ 40 ਦਿਨ 40 ਰਾਤਾਂ ਮੀਂਹ ਵਰਾਇਆ। ਜ਼ਿਆਦਾ ਮੀਂਹ ਪੈਣ ਕਰਕੇ ਸਾਰੀ ਧਰਤੀ ਪਾਣੀ ਨਾਲ ਭਰ ਗਈ। ਧਰਤੀ ਤੇ ਰਹਿਣ ਵਾਲੇ ਹਰ ਇੱਕ ਇਨਸਾਨ ਅਤੇ ਜੀਵ ਜੰਤੂ ਮਾਰੇ ਗਏ। ਬਸ ਉਹੋ ਹੀ ਬਚ ਸਕੇ ਜੋ ਨੂਹ ਨਬੀ ਦੇ ਨਾਲ ਕਿਸ਼ਤੀ ਵਿੱਚ ਸੀ। ਉਸ ਸਮੇਂ ਵਿੱਚ ਪ੍ਰਭੂ ਜੀ ਨੇ ਦੁਨੀਆ ਨੂੰ ਇਸ ਕਰਕੇ ਨਾਸ ਕੀਤਾ ਕਿਉਂਕਿ ਲੋਕ ਪ੍ਰਭੂ ਜੀ ਨੂੰ ਛੱਡ ਕੇ ਬਾਲ ਪੂਜਾ ਕਰਨ ਲੱਗੇ, ਪ੍ਰਭੂ ਜੀ ਦੇ ਹੁਕਮਾਂ ਨੂੰ ਤੋੜਨ ਲੱਗੇ। ਪ੍ਰਭੂ ਜੀ ਨੂੰ ਕ੍ਰੋਧ ਆਇਆ ਤੇ ਪ੍ਰਭੂ ਜੀ ਨੇ ਧਰਤੀ ਉੱਤੇ ਜਲ ਪ੍ਰਲੋ ਲਿਆ ਕੇ ਇਸ ਦੁਨੀਆ ਨੂੰ ਉਸ ਸਮੇਂ ਵਿੱਚ ਖਤਮ ਕੀਤਾ। ਫਿਰ ਪਾਣੀ ਸੁੱਕਿਆ ਤੇ ਨੂਹ ਆਪਣੇ ਪਰਿਵਾਰ ਅਤੇ ਜੀਵ ਜੰਤੂਆਂ ਨੂੰ ਕਿਸ਼ਤੀ ਵਿੱਚੋਂ ਬਾਹਰ ਲੈ ਆਇਆ। ਫਿਰ ਨੂਹ ਨਬੀ ਅਤੇ ਉਸਦੇ ਪਰਿਵਾਰ ਨੂੰ ਆਸ਼ੀਸ਼ ਦਿੱਤੀ। ਇਹ ਅਸੀਂ ਜਾਣਦੇ ਹਾਂ ਪ੍ਰਭੂ ਜੀ ਦੇ ਕਲਾਮ ਵਿੱਚੋਂ। ਉਤਪਤ 9 ਦੀ 1 ਵਿੱਚ ਪ੍ਰਭੂ ਜੀ ਕਹਿੰਦੇ ਹਨ, ਪਰਮੇਸ਼ਵਰ ਨੇ ਨੂਹ ਅਤੇ ਉਹਦੇ ਪੁੱਤਰਾਂ ਨੂੰ ਇਹ ਆਖ ਕੇ ਆਸ਼ੀਸ਼ ਦਿੱਤੀ, ਫਲੋ ਅਤੇ ਵਧੋ ਅਤੇ ਧਰਤੀ ਨੂੰ ਭਰ ਦਿਓ। ਹੁਣ ਅਸੀਂ ਉਸ ਨੇਮ ਬਾਰੇ ਜਾਣਦੇ ਹਾਂ ਜੋ ਪ੍ਰਭੂ ਜੀ ਨੇ ਨੂਹ ਨਬੀ ਜੀ ਨਾਲ ਬੰਨਿਆ ਸੀ। ਇਹ ਅਸੀਂ ਪ੍ਰਭੂ ਦੇ ਕਲਾਮ ਵਿੱਚੋਂ ਜਾਣਦੇ ਹਾਂ, ਉਤਪਤ 9 ਦੀ 8 ਤੋਂ ਲੈ ਕੇ 11 ਤੱਕ। ਪ੍ਰਭੂ ਜੀ ਕੀ ਕਹਿੰਦੇ ਹਨ? ਪਰਮੇਸ਼ਵਰ ਨੂਹ ਅਤੇ ਉਸ ਦੇ ਪੁੱਤਰਾਂ ਨਾਲ ਬੋਲਿਆ, ਵੇਖੋ, ਮੈਂ ਹੀ ਆਪਣਾ ਨੇਮ ਤੁਹਾਡੇ ਨਾਲ ਅਤੇ ਤੁਹਾਡੇ ਬਾਅਦ ਤੁਹਾਡੀ ਅੰਸ਼ ਨਾਲ ਬੰਨਾਂਗਾ ਅਤੇ ਹਰ ਇੱਕ ਜਿਉਂਦੇ ਪ੍ਰਾਣੀ ਨਾਲ ਜੋ ਤੁਹਾਡੇ ਸੰਗ, ਅਰਥਾਤ ਹਰ ਇੱਕ ਪੰਛੀ, ਪਸ਼ੂ ਧਰਤੀ ਦੇ ਹਰ ਇੱਕ ਜਾਨਵਰ, ਸਗੋਂ ਹਰ ਇੱਕ ਦੇ ਨਾਲ ਜਿਹੜਾ ਕਿਸ਼ਤੀ ਤੋਂ ਨਿਕਲਿਆ ਹੈ। ਮੈਂ ਆਪਣਾ ਨੇਮ ਤੁਹਾਡੇ ਨਾਲ ਬੰਨ੍ਹਦਾ ਹਾਂ ਕਿ ਸਾਰੇ ਪ੍ਰਾਣੀਆਂ ਦਾ ਨਾਸ ਫਿਰ ਕਦੇ ਜਲ ਪਰਲੋ ਨਾਲ ਨਹੀਂ ਕੀਤਾ ਜਾਵੇਗਾ ਅਤੇ ਧਰਤੀ ਦਾ ਨਾਸ ਕਰਨ ਲਈ ਫਿਰ ਕਦੇ ਜਲ ਪਰਲੋ ਨਹੀਂ ਆਵੇਗੀ। ਹੁਣ ਅਸੀਂ ਉਸ ਨਿਸ਼ਾਨ ਬਾਰੇ ਜਾਣਦੇ ਹਾਂ ਜੋ ਪ੍ਰਭੂ ਜੀ ਨੇ ਸਾਡੇ ਲਈ ਠਹਿਰਾਇਆ ਹੋਇਆ ਹੈ। ਇਹ ਅਸੀਂ ਜਾਣਦੇ ਹਾਂ ਉਤਪਤ 9 ਦੀ 12 ਤੋਂ ਲੈ ਕੇ 17 ਤੱਕ। ਤਦ ਪਰਮੇਸ਼ਵਰ ਨੇ ਆਖਿਆ, ਇਹ ਉਸ ਨੇਮ ਦਾ ਨਿਸ਼ਾਨ ਹੈ ਜਿਹੜਾ ਮੈਂ ਆਪਣੇ ਅਤੇ ਤੁਹਾਡੇ ਅਤੇ ਹਰ ਇੱਕ ਜੀਵ ਜੰਤੂ ਨਾਲ ਜੋ ਤੁਹਾਡੇ ਸੰਗ ਹੈ, ਪੀੜ੍ਹੀਓਂ ਪੀੜ੍ਹੀ ਸਦਾ ਲਈ ਦਿੰਦਾ ਹਾਂ। ਮੈਂ ਬੱਦਲਾਂ ਵਿੱਚ ਆਪਣੀ ਸਤਰੰਗੀ ਪੀਂਘ ਰੱਖੀ ਹੈ। ਇਹ ਮੇਰੇ ਅਤੇ ਧਰਤੀ ਦੇ ਵਿਚਕਾਰ ਨੇਮ ਦੀ ਨਿਸ਼ਾਨੀ ਹੋਵੇਗੀ। ਜਦੋਂ ਮੈਂ ਧਰਤੀ ਉੱਤੇ ਬੱਦਲਾਂ ਨੂੰ ਲਿਆਵਾਂਗਾ, ਤਦ ਇਹ ਸਤਰੰਗੀ ਪੀਂਘ ਬੱਦਲਾਂ ਵਿੱਚ ਵਿਖਾਈ ਦੇਵੇਗੀ ਅਤੇ ਮੈਂ ਆਪਣੇ ਨੇਮ ਨੂੰ, ਜੋ ਮੇਰੇ ਅਤੇ ਤੁਹਾਡੇ ਵਿਚਕਾਰ ਅਤੇ ਸਾਰੇ ਜਿਉਂਦੇ ਪ੍ਰਾਣੀਆਂ ਦੇ ਨਾਲ ਹੈ, ਸਦਾ ਯਾਦ ਕਰਾਂਗਾ ਅਤੇ ਅਜਿਹੀ ਜਲ ਪਰਲੋ ਫਿਰ ਕਦੇ ਨਾ ਆਵੇਗੀ ਜਿਹੜੀ ਸਾਰੇ ਪ੍ਰਾਣੀਆਂ ਦਾ ਨਾਸ ਕਰੇ। ਬੱਦਲ ਵਿੱਚ ਇਸ ਸਤਰੰਗੀ ਪੀਂਘ ਨੂੰ ਵੇਖ ਕੇ ਮੈਂ ਉਸ ਸਦੀਪਕ ਨੇਮ ਨੂੰ ਯਾਦ ਕਰਾਂਗਾ ਜਿਹੜਾ ਮੈਂ ਅਤੇ ਧਰਤੀ ਦੇ ਸਾਰੇ ਜਿਉਂਦੇ ਪ੍ਰਾਣੀਆਂ ਦੇ ਨਾਲ ਬੰਨ੍ਹਿਆ ਹੈ। ਫਿਰ ਪਰਮੇਸ਼ਵਰ ਨੇ ਨੂਹ ਨੂੰ ਕਿਹਾ, ਇਹ ਉਸ ਨੇਮ ਦਾ ਨਿਸ਼ਾਨ ਹੈ ਜੋ ਮੈਂ ਆਪਣੇ ਅਤੇ ਧਰਤੀ ਦੇ ਸਾਰੇ ਪ੍ਰਾਣੀਆਂ ਦੇ ਵਿਚਕਾਰ ਠਹਿਰਾਇਆ ਹੋਇਆ ਹੈ। ਇਹ ਸੀ ਪ੍ਰਭੂ ਜੀ ਦਾ ਨੇਮ ਜੋ ਨੂਹ ਨਬੀ ਨਾਲ ਬੰਨ੍ਹਿਆ ਗਿਆ ਅਤੇ ਨਾਲ ਹੀ ਉਹ ਪ੍ਰਭੂ ਜੀ ਦਾ ਵਾਅਦਾ ਹੈ ਕਿ ਅੱਗੇ ਤੋਂ ਜਲ ਪਰਲੋ ਨਾਲ ਦੁਨੀਆ ਨੂੰ ਨਾਸ ਨਹੀਂ ਕਰਨਗੇ। ਤੇ ਜਦੋਂ ਅਸੀਂ ਬੱਦਲਾਂ ਵਿੱਚ ਇਸ ਸਤਰੰਗੀ ਪੀਂਘ ਨੂੰ ਵੇਖੀਏ ਤੇ ਉਸ ਪ੍ਰਭੂ ਦੇ ਨੇਮ ਨੂੰ ਯਾਦ ਕਰੀਏ ਕਿ ਪ੍ਰਭੂ ਦਾ ਵਾਅਦਾ ਹੈ ਕਿ ਉਹ ਅੱਗੇ ਤੋਂ ਕਦੇ ਵੀ ਦੁਨੀਆ ਨੂੰ ਜਲ ਪਰਲੋ ਨਾਲ ਨਾਸ ਨਹੀਂ ਕਰਨਗੇ। ਜੇਕਰ ਇਸ ਵੀਡੀਓ ਵਿੱਚ ਪ੍ਰਭੂ ਦੇ ਕਲਾਮ ਨੂੰ ਜਾਣ ਕੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਾਰਿਆਂ ਨੂੰ ਜੈ ਮਸੀਹ ਦੀ। ਆਮੀਨ।